ਸਤਿ ਸ਼੍ਰੀ ਅਕਾਲ ਬੱਚਿਓ, ਅੱਜ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ ਹਾਂ ਇੱਕ ਮਜ਼ੇਦਾਰ, ਹਸਾਉਣ ਵਾਲੀ ਅਤੇ ਦਿਲ ਛੂਹ ਲੈਣ ਵਾਲੀ ਕਹਾਣੀ।
ਇੱਕ ਵਾਰ ਦੀ ਗੱਲ ਹੈ, ਪਿੰਡ ਚੱਕ ਦੇ ਪਿੰਡ 'ਚ ਮੋਟੀ ਨਾਂ ਦੀ ਇੱਕ ਬੱਕਰੀ ਰਹਿੰਦੀ ਸੀ। ਮੋਟੀ ਬਹੁਤ ਭੋਲੀ-ਭਾਲੀ ਸੀ, ਪਰ ਖਾਣ ਵਿੱਚ, ਉਫ਼, ਬਹੁਤ ਸ਼ੌਕੀਨ। ਜਿੱਥੇ ਵੀ ਹਰੀ-ਹਰੀ ਘਾਹ ਵੇਖਦੀ, ਦੌੜ ਪੈਂਦੀ ਸੀ। ਪਿੰਡ ਦੇ ਬੱਚੇ ਵੀ ਮਜ਼ਾਕ ਕਰਦੇ, "ਮੋਟੀ, ਤੂੰ ਤਾਂ ਘਾਹ ਖਾਣ ਵਿੱਚ ਚੈਂਪੀਅਨ ਹੈ।"
ਇੱਕ ਦਿਨ ਜੰਗਲ ਵੱਲੋਂ ਇੱਕ ਭਿਆਨਕ ਸ਼ੇਰ ਪਿੰਡ ਦੇ ਨੇੜੇ ਆ ਗਿਆ। ਉਸ ਦੀਆਂ ਅੱਖਾਂ ਮੋਟੀ ਤੇ ਟਿਕ ਗਈਆਂ। "ਵਾਹ, ਇਹ ਤਾਂ ਬਿਲਕੁਲ ਤਾਜ਼ਾ ਖਾਣਾ ਹੈ!" ਮੋਟੀ ਡਰ ਗਈ। ਉਸ ਦੇ ਪੈਰ ਕੰਬਣ ਲੱਗੇ। ਉਹ ਸਿੱਧੀ ਆਪਣੇ ਦੋਸਤ ਖਰਗੋਸ਼ ਕੋਲ ਦੌੜੀ। "ਖਰਗੋਸ਼, ਬਚਾ ਲੈ, ਸ਼ੇਰ ਮੈਨੂੰ ਖਾ ਜਾਵੇਗਾ!"
ਖਰਗੋਸ਼ ਹੱਸ ਕੇ ਕਹਿੰਦਾ, "ਚਿੰਤਾ ਨਾ ਕਰ, ਮੇਰੇ ਕੋਲ ਇੱਕ ਚਲਾਕ ਯੋਜਨਾ ਹੈ।" ਮੋਟੀ: "ਯੋਜਨਾ? ਕੀ?" ਖਰਗੋਸ਼: "ਤੂੰ ਬਸ ਆਪਣੇ ਆਪ ਨੂੰ ਬਹੁਤ ਬਿਮਾਰ ਦਿਖਾ, ਬਾਕੀ ਮੈਂ ਦੇਖ ਲਵਾਂਗਾ।" ਮੋਟੀ: "ਜੇ ਫੇਲ ਹੋ ਗਿਆ ਤਾਂ?" ਖਰਗੋਸ਼ ਹੱਸ ਕੇ, "ਮੇਰੀ ਯੋਜਨਾ ਕਦੇ ਫੇਲ ਨਹੀਂ ਹੁੰਦੀ, ਸਿਰਫ਼ ਕਦੇ-ਕਦੇ ਥੋੜ੍ਹਾ ਧੱਕਾ ਲੱਗ ਜਾਂਦਾ ਹੈ।" ਅਗਲੇ ਦਿਨ ਸ਼ੇਰ ਆਇਆ। ਮੋਟੀ ਲੈਂਡੇ ਪਈ ਸੀ, ਕਮਜ਼ੋਰ ਆਵਾਜ਼ ਵਿੱਚ ਕਹਿੰਦੀ, "ਓ ਸ਼ੇਰ ਭਾਈ, ਮੈਨੂੰ ਖਾਣ ਤੋਂ ਪਹਿਲਾਂ ਪਿੰਡ ਵਾਲੀ ਖੂਹ ਦਾ ਪਾਣੀ ਪੀ ਲਵੋ, ਤਾਕਤ ਆ ਜਾਵੇਗੀ।" ਸ਼ੇਰ ਸੋਚਦਾ, "ਚੱਲ ਠੀਕ ਹੈ," ਅਤੇ ਖੂਹ ਵੱਲ ਤੁਰ ਪਿਆ। ਖਰਗੋਸ਼ ਹੌਲੀ-ਹੌਲੀ ਪਿੱਛੋਂ ਆਇਆ ਤੇ ਤਥਾ ਖੁਸ਼ੀ ਮਨਾਈ। ਬੱਚਿਓ, ਇਸ ਕਹਾਣੀ ਦੀ ਸਿੱਖ ਹੈ ਕਿ ਅਕਲ ਅਤੇ ਦੋਸਤੀ ਨਾਲ ਕੋਈ ਵੀ ਮੁਸ਼ਕਿਲ ਜਿੱਤੀ ਜਾ ਸਕਦੀ ਹੈ ਅਤੇ ਸ਼ੇਰ ਨੂੰ ਕਦੇ ਪਾਣੀ ਪੀਣ ਜਾਣ ਨਾ ਦਿਓ। ਖਰਗੋਸ਼ ਹੋ ਸਕਦਾ ਹੈ ਨੇੜੇ ਹੋਵੇ। ਜੇ ਕਹਾਣੀ ਪਸੰਦ ਆਈ ਤਾਂ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਗਲੀ ਵਾਰ ਇੱਕ ਹੋਰ ਮਜ਼ੇਦਾਰ ਕਹਾਣੀ ਨਾਲ ਮਿਲਾਂਗੇ। ਸਤਿ ਸ੍ਰੀ ਅਕਾਲ।